ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਨੂੰ ਕਾਲ ਆ ਜੀ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਜਿਹੜੇ ਸ਼ਾਮਲ ਸਾਡੇ ਕਿਸਾਨ ਆਗੂ ਹੈਗੇ ਆ, ਉਹਨਾਂ ਦੀਆਂ ਧੜਾਧੜ ਗ੍ਰਿਫਤਾਰੀਆਂ ਹੋ ਰਹੀਆਂ, ਬਿਨਾਂ ਵਜ੍ਹਾ ਹੋ ਰਹੀਆਂ, ਕਿਉਂਕਿ ਉਹ ਆਪਣਾ ਭਾਜਪਾ ਦਾ ਜਦੋਂ ਆਪਾਂ ਸਵਾਲ ਜਵਾਬ ਕਰਦੇ ਆਇਆਂ ਨੂੰ, ਉਹ ਸਾਡਾ ਕਰਨਾ ਹੱਕ ਆ ਬਣਦਾ। ਅਸੀਂ ਜਮਾਂ ਨੈਤਿਕ ਸਵਾਲ ਪੁੱਛਦੇ ਆ। ਸਾਨੂੰ ਉਹਨਾਂ ਨੇ ਸਾਡੀ ਰਾਜਧਾਨੀ 'ਚ ਵੜਨ ਤੋਂ ਰੋਕਿਆ। ਜਿਹੜੇ ਜਾ ਰਹੇ ਸੀ ਸਾਡੇ ਕਿਸਾਨ, ਉਹ ਸ਼ਹੀਦ ਕੀਤੇ ਹੈਗੇ ਆ। ਸਾਨੂੰ ਉੱਥੇ ਸਵਾ ਸਾਲ ਬਿਠਾ ਕੇ ਜਿਹੜੀਆਂ ਸਾਡੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦਾ ਸਗੋਂ ਜਿਹੜਾ ਹੰਸਰਾਜ ਆ ਮਖੌਲ ਉਡਾ ਰਿਹਾ, ਕਹਿੰਦਾ ਇੰਨੇ ਬੰਦੇ ਮਰਵਾ ਕੇ ਇਹ ਭੰਗੜੇ ਪਾਉਂਦੇ ਆਏ ਆ। ਵੇਖੋ ਤੁਸੀਂ, ਉਹਨਾਂ ਸ਼ਹੀਦਾਂ ਦਾ ਮਜ਼ਾਕ ਉਡਾ ਰਿਹਾ, ਜਿਹੜੇ ਬੰਦੇ ਉੱਥੇ ਬਜ਼ੁਰਗ ਉੱਥੇ ਸਾਲ-ਸਾਲ ਬੈਠੇ ਰਹੇ ਆ। ਸਾਡੀ ਮੰਗ ਕੀ ਮੰਨੀ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ? ਆਪਾਂ ਕਹਿੰਦੇ ਨੇ ਬੰਦਾ ਮੁੱਕਰ ਗਿਆ, ਹੁਣ ਸਾਡਾ ਪ੍ਰਧਾਨ ਮੰਤਰੀ ਮੁੱਕਰ ਗਿਆ, ਉਹਦਾ ਹੱਲ ਕੀ ਕਰੀਏ? ਪਰ ਹੁਣ ਟਾਈਮ ਸਾਡੇ ਕੋਲ ਆਇਆ, ਹੁਣ ਆਇਆਂ ਨੂੰ ਸਵਾਲ ਤਾਂ ਅਸੀਂ ਪੁੱਛਣੇ ਆ, ਉਸ ਦੇ ਵਿਰੋਧ ਸਾਡੇ ਆਗੂ ਨੂੰ ਗ੍ਰਿਫਤਾਰ ਕਰੀ ਜਾਂਦੇ ਆ, ਸਾਨੂੰ ਉਹਦੇ ਵਿਰੁੱਧ ਚਾਹੀ ਸੀ ਕਾਲ ਫੂਕਣ ਦੀ।
ਤੁਸੀਂ ਸਵਾਲ ਪੁੱਛ ਸਕਦੇ, ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਹੈ ਵੀ ਜਿਹੜਾ ਉਹਨਾਂ ਨੂੰ ਵੀ ਅਧਿਕਾਰ ਹੈ ਇੱਕ ਚੋਣ ਕਮਿਸ਼ਨ ਪ੍ਰਚਾਰ ਕਰਨ ਦਾ, ਤੇ ਜਿਹੜਾ ਕਿਸਾਨਾਂ ਨੂੰ ਵੀ ਹੈਗਾ ਵਾਇਲੈਂਸ ਕਰਨ ਦਾ, ਵੀ ਤੁਸੀਂ ਜਾਣੀ ਕਿ ਵੀ ਇਸ ਤਰ੍ਹਾਂ ਵਿਰੋਧ ਕਰ ਸਕਦੇ ਆ, ਸਾਈਡ ਤੋਂ ਕਰ ਸਕਦੇ ਆ, ਹਾਲਾਂਕਿ ਉਹਦੀ ਗੱਡੀ ਦਾ ਕਾਫਲਾ ਨਹੀਂ ਰੋਕ ਸਕਦੇ।
ਹਾਂਜੀ, ਹਾਂਜੀ।
ਸਖਤ ਹਦਾਇਤਾਂ ਅੱਜ ਵੀ ਉਹਨਾਂ ਦਾ ਬਿਆਨ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਤੇ ਉਹਨਾਂ ਕੋਲ ਜਿਹੜੇ ਸਾਨੂੰ ਜਾਣ ਦੀਆਂ ਹਦਾਇਤਾਂ ਹੈ ਕਿਸੇ ਕੋਲ ਰੋਕਣ ਦੀਆਂ ਵੀ ਅਸੀਂ ਆਪਦੀ ਰਾਜਧਾਨੀ ਨਹੀਂ ਵੜ ਸਕਦੇ? ਇਹ ਕਿਸੇ ਕੋਲ ਹਦਾਇਤਾਂ ਹੈ ਸਾਡੇ ਮੂਹਰੇ ਕਿੱਲ ਕੱਢ ਦਿਓ? ਜੇ ਪਹਿਲ ਤਾਂ ਉਹਨਾਂ ਨੇ ਕੀਤੀ ਆ ਵੀ ਜੇ ਉਹਨਾਂ ਨੇ ਸਾਨੂੰ ਇਹ ਰਿਵਾਜ ਤੋਰਿਆ ਤੇ ਮਾੜਾ ਮੋਟਾ ਯੋਗਦਾਨ ਅਸੀਂ ਪਾਈ ਜਾਂਦੇ ਆ। ਉਹ ਅਸੀਂ ਤਾਂ ਪਾਉਣੇ ਜਦੋਂ ਸਾਡੇ ਸਵਾਲਾਂ ਜਵਾਬ ਨਹੀਂ ਦਿੰਦੇ, ਧੱਕੇ ਨਾਲ ਵੜਨਾ ਚਾਹੁੰਦੇ ਪਿੰਡ 'ਚ। ਅਸੀਂ ਕਹਿੰਦੇ ਸਾਡੇ ਸਵਾਲਾਂ ਜਵਾਬ ਦਿਓ, ਵੜ ਜਾਓ। ਮੇਨ ਸਵਾਲਾਂ ਜਵਾਬ ਦੱਸਣ ਵੀ ਉਹ ਦਿੱਤੇ ਬਿਨਾਂ ਹੀ ਹੀ ਕਰਕੇ ਤੁਰਨਗੇ, ਫਿਰ ਜਨਤਾ ਉਸ ਗੱਲ ਤੋਂ ਭੜਕ ਪੈਂਦੀ ਹੈ ਜੀ।
ਕੱਲ੍ਹ ਹੰਸਰਾਜ ਨੇ ਬਿਆਨ ਦਿੱਤਾ ਵੀ ਕਿਸਾਨ ਗੱਡੀਆਂ ਭੰਨਣ ਦੀ ਬਜਾਏ ਆਪਦਾ ਹੰਕਾਰ ਭੰਨਣ, ਕੀ ਕਹਿਣਾ ਚਾਹੁੰਦੇ?
ਇਹ ਤਾਂ ਉਹਨੂੰ ਆਪਦੇ ਸੋਚਣਾ ਚਾਹੀਦੀ ਗੱਲ ਜੀ ਇਹ ਤਾਂ।
ਇੱਕ ਮਿੰਟ, ਮੈਂ ਸ਼ਾਰਟ ਲੈਣਾ ਚਾਹੁੰਦਾ ਤੁਹਾਡੀ ਗੱਲ ਦਾ। ਮੈਂ ਹੰਸਰਾਜ ਜੀ ਨੂੰ ਇਹ ਪੁੱਛਣਾ ਚਾਹੁੰਦਾ, ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜੀ ਕਹਿ ਰਹੀ ਆ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਵੀ ਗੱਡੀਆਂ ਦਾ ਕਾਫਲਾ ਨਹੀਂ ਰੋਕਣਾ ਚਾਹੀਦਾ, ਤੇ ਸਾਡੇ ਟਰੈਕਟਰ ਕਿਸਾਨਾਂ ਦੇ ਕਿਉਂ ਰੋਕੇ ਗਏ? ਕਿੱਡੇ ਕਿੱਡੇ ਬੈਰੀਅਰ ਬਣਾਏ ਗਏ ਉੱਥੇ, ਕਿਉਂ ਕੀਤਾ ਗਿਆ ਕਿਸਾਨਾਂ ਨਾਲ ਧੱਕਾ? ਤੇ ਕਿਸਾਨ ਇੱਕ ਰੋਕ ਕੇ ਉਹਨੂੰ ਸਵਾਲ ਵੀ ਨਹੀਂ ਕਰ ਸਕਦਾ।
ਅੱਜ ਜਿਹੜੀ ਗ੍ਰਿਫਤਾਰੀ ਕੀਤੀ ਹੈ ਪੰਜਾਬ ਸਰਕਾਰ ਨੇ ਕੀਤੀ ਹੈ, ਹਾਲਾਂਕਿ ਮੋਦੀ ਸਰਕਾਰ ਨੇ ਨਹੀਂ ਕੀਤੀ ਗੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਕਿਸੇ ਵੀ ਸਰਕਾਰ ਨੂੰ ਚੰਗਾ ਨਹੀਂ ਕਹਿੰਦਾ, ਭਲਾ ਆਮ ਆ ਤੇ ਭਲਾ congress ਆ ਤੇ ਭਲਾ ਅਕਾਲੀ ਆ ਤੇ ਭਲਾ ਭਾਜਪਾ ਜੀ, ਸਭ ਇੱਕ ਆ ਜੀ। ਵੋਟਾਂ ਵੇਲੇ ਸਭ ਇਹਨਾਂ ਦਾ ਮਸਲਾ ਹੁੰਦਾ ਵੀ ਵੋਟਾਂ ਲੈ ਲਈਏ ਤੇ ਬਸ ਜੀ। ਆ ਖੜੇ ਆ ਕਿਸਾਨ, ਕੋਈ ਵੀ ਕਹਿ ਦੋ ਵੀ ਕਿਸੇ ਦਾ ਵੀ ਕੋਈ ਪਿੰਡ ਲੈਵਲ ਤੇ ਕੋਈ ਵੀ ਕੰਮ ਕੀਤਾ ਹੋਵੇ, ਇਹਨਾਂ ਨੇ ਕਹਿ ਲੈ ਆਪਦੀਆਂ ਰੋਟੀਆਂ ਸੇਕਣੀਆਂ ਜੀ।
ਕੀ ਜਿੱਥੇ ਹੰਸਰਾਜ ਦਾ ਵਿਰੋਧ ਹੋ ਰਿਹਾ, ਕੀ ਕਰਮਜੀਤ ਅਨਮੋਲ ਦਾ ਵੀ ਹੋਊਗਾ, ਕਿਉਂਕਿ ਉਹਨਾਂ ਦੀ ਸਰਕਾਰ ਨੇ ਬੰਦੇ ਗ੍ਰਿਫਤਾਰ ਕੀਤੇ ਕਿਸੇ?
ਬਿਲਕੁਲ ਬਿਲਕੁਲ, ਸਾਰਿਆਂ ਦਾ ਹੋਣਾ ਚਾਹੀਦਾ ਜੀ। ਮੈਂ ਇੱਕ ਨੂੰ ਨਹੀਂ ਕਹਿ ਰਿਹਾ, ਕਰਮਜੀਤ ਅਨਮੋਲ ਦਾ ਨਹੀਂ ਕਹਿ ਰਿਹਾ ਮੈਂ, ਭਾਜਪਾ ਦਾ ਵੀ ਕਹਿ ਰਿਹਾ, congress ਦਾ ਵੀ ਕਹਿ ਰਿਹਾ, ਅਕਾਲੀ ਦਲ ਦਾ ਵੀ ਕਹਿ ਰਿਹਾ ਮੈਂ, ਸਾਰਿਆਂ ਦਾ ਹੋਣਾ ਚਾਹੀਦਾ।
ਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਅੰਮ੍ਰਿਤਪਾਲ ਕੌਰ।
ਹਾਂਜੀ,
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਕਮੇਟੀ ਮੈਂਬਰ।
ਅੱਜ ਅਸੀਂ ਆਪਦੇ ਪਿੰਡ ਲੈਵਲ ਤੇ ਸਾਰੇ ਸੰਯੁਕਤ ਮੋਰਚੇ ਵੱਲੋਂ ਭਗਵੰਤ ਮਾਨ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਦਾ ਅਸੀਂ ਅੱਜ ਪੁਤਲਾ ਫੂਕਿਆ, ਅਰਥੀ ਸਾੜੀ ਹੈ। ਇਹਦੇ ਸਬੰਧ ਵਿੱਚ ਸਾਡਾ ਸੰਯੁਕਤ ਮੋਰਚੇ ਦਾ ਇਹ ਫੈਸਲਾ ਸੀ ਵੀ ਹੁਣ ਲੋਕ ਸਭਾ ਚੋਣਾਂ, 18ਵੀਆਂ ਲੋਕ ਸਭਾ ਚੋਣਾਂ 2024 ਆ ਰਹੀਆਂ ਤੇ ਇਹਦੇ ਸਬੰਧ ਵਿੱਚ ਹੁਣ bjp ਦੇ ਲੀਡਰ ਕੈਂਡੀਡੇਟ ਤੇ ਪੰਜਾਬ ਸਰਕਾਰ ਦੇ ਕੈਂਡੀਡੇਟ ਪਿੰਡਾਂ 'ਚ ਆਉਣਗੇ। ਉਹਦਾ ਅਸੀਂ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਦਾ ਅਸੀਂ ਵਿਰੋਧ ਕਰਨਾ ਸੀ ਤੇ ਉਹਨਾਂ ਨੂੰ ਅਸੀਂ 11 ਸਵਾਲ ਕਰਨੇ ਸੀ। ਇਹ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਸੀ। ਸਾਡਾ ਇਹਦਾ ਮਕਸਦ ਹੈ ਵੀ ਹੁਣ ਜਿਹੜੇ ਕੈਂਡੀਡੇਟ ਪਿੰਡਾਂ 'ਚ ਆਉਂਦੇ ਸੀ, ਸੰਯੁਕਤ ਮੋਰਚੇ ਵੱਲੋਂ ਐਲਾਨ ਸੀ ਵੀ ਇਹਨਾਂ ਨੂੰ ਸਵਾਲ ਕਰੋ, 11 ਸਵਾਲ ਕਰੋ, ਸਾਡੀਆਂ ਮੰਗਾਂ ਤੇ ਇਹਨਾਂ ਤੋਂ ਪੁੱਛੋ ਵੀ ਕਿਉਂ ਨਹੀਂ ਲਾਗੂ ਕੀਤੀਆਂ। ਪਰ ਜੇ ਸਾਡੇ ਸੂਬਾ ਆਗੂ ਜਾਂ ਸਾਡੇ ਕਿਸਾਨ ਇਹਨਾਂ ਨੂੰ ਸਵਾਲ ਕਰਦੇ ਸੀ ਤਾਂ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ, ਜਿਹਦੇ ਵਿੱਚ ਸਾਡੇ ਸੂਬਾ ਕਮੇਟੀ ਦੇ ਹਰਮਨ ਪਿਆਰੇ ਮੈਂਬਰ ਸੂਬਾ ਆਗੂ ਸਰਦਾਰ ਹਰਨੇਕ ਸਿੰਘ ਮਹਿਮਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੱਲ੍ਹ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਆਪਣਾ ਹਰਜਿੰਦਰ ਸਿੰਘ ਦੀਪ ਸਿੰਘ ਵਾਲੇ ਨੂੰ ਵੀ ਨਜ਼ਰਬੰਦ ਕਰ ਦਿੱਤਾ ਗਿਆ ਤੇ ਹਰਨੇਕ ਸਿੰਘ ਮਹਿਮਾ ਨੂੰ 6 ਦਿਨ ਹੋ ਗਏ ਸੈਂਟਰਲ ਜੇਲ੍ਹ ਵਿੱਚ ਡੱਕ ਕੇ ਰੱਖਿਆ ਹੋ ਗਿਆ। ਪਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਚੈਲੰਜ ਕਰਦੇ ਹਾਂ, ਅਗਰ ਇਹ ਮੋਦੀ ਸਰਕਾਰ ਦੀ ਐਵੇਂ ਪਿਛਲੱਗ ਹੋ ਕੇ ਉਹਦਾ ਸਾਥ ਦਊਗੀ ਤਾਂ ਪਿੰਡਾਂ ਵਿੱਚ ਅਸੀਂ ਆਉਣ ਵਾਲੇ ਦਿਨਾਂ 'ਚ ਆਪਦੇ ਜਿਵੇਂ ਸਾਨੂੰ ਸੰਯੁਕਤ ਮੋਰਚੇ ਦਾ ਐਲਾਨ ਹੋਊਗਾ ਅਸੀਂ ਆਪਦੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਸਾਡੇ ਉਹਨਾਂ ਸੁਹਿਰਦ ਆਗੂਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਅਗਰ ਜੇ ਨਾ ਰਿਹਾ ਕੀਤਾ ਗਿਆ ਤਾਂ ਅਸੀਂ ਆਪਦੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਸੜਕਾਂ ਤੇ ਇਹਨਾਂ ਦੇ ਰਾਹ ਰੋਕਾਂਗੇ ਤੇ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।